ਸਾਲਟ ਕੱਟ ਅਸੀਂ ਅੱਜ ਦੇ ਨਾਲ ਆਏ ਤੁਹਾਡੇ।
ਸਾਲਟ ਕਾਹਤੋਂ ਕੱਢ ਲਈ ਬਾਹਰ? ਪੰਜਾਬ ਪੁਲਿਸ ਨੇ ਤੇ ਸਾਲਟ ਕਾਹਤੋਂ ਕੱਢ ਲਈ?
ਤੁਸੀਂ ਡਰਿੰਕ ਕੀਤੀ?
ਪੈਗ ਲਾਏ ਪਏ?
ਪੈਗ ਲਾਏ ਪਏ ਤੁਸੀਂ।
ਅਸਾਲਟ ਬਾਹਰ ਕਾਹਤੋਂ ਕੱਢ ਲਈ? ਡਰਾਨਾ ਪਿਆ ਮੈਂ? ਅਸਾਲਟ ਬਾਹਰ। ਪੰਜਾਬ ਪੁਲਿਸ ਦੇ ਮੁਲਾਜ਼ਮ ਦੇਖ ਸਕਦੇ, ਵਰਦੀ ਪਈ ਹੈ। ਤਸਵੀਰਾਂ ਲਾਈਵ ਜਲੰਧਰ ਦਿਖਾ ਰਹੇ ਆ, ਕਿੱਦਾਂ ਗੁੰਡਾਗਰਦੀ ਕੀਤੀ ਜਾ ਰਹੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ। ਸੋ ਇੱਕ ਬੰਦਾ ਭੱਜ ਗਿਆ ਵਾ। ਸੋ ਨਾਮ ਕੀ ਹੈ ਵੀਰ ਤੇਰਾ?
ਮੈਂ ਤੈਨੂੰ ਦੱਸ ਦਿੰਦਾ ਫਿਰ।
ਨਾਮ ਕੀ ਹੈ? ਰੁਕ ਜਾ, ਰੁਕ ਜਾ, ਥਾਣਾ ਕੋਲ ਆ, ਰੁਕ ਜਾ, ਆ ਜਾ, ਬਾਹਰ ਆ ਜਾ।
ਬਾਹਰ ਆ ਜਾ, ਬਾਹਰ ਆ ਜਾ।
ਬਾਹਰ ਆ ਜਾ, ਬਾਹਰ ਆ ਜਾ।
ਬਾਹਰ ਆ ਜਾ ਹੁਣ ਤੂੰ ਬਾਹਰ ਆ।
ਪੀਸੀਆਰ ਟੀਮ ਨੂੰ ਫੋਨ ਕਰੀ।
ਮੈਂ ਰੁਕ ਜਾ, ਹੁਣ ਨਹੀਂ ਕਰਦਾ।
ਆ ਜਾ, ਆ ਜਾ ਮੇਰਾ ਭਰਾ, ਬਾਹਰ ਆ ਜਾ।
ਤੁਸੀਂ ਕੀ
ਕੀ ਸਾਬਤ ਕੀ ਕਰਨਾ ਚਾਹੁੰਦਾ ਵਾ?
ਮੈਂ ਤੈਨੂੰ ਮਾੜਾ ਨਹੀਂ ਬੋਲਿਆ ਕੁਛ।
ਉਹ ਬਾਹਰ ਆ ਯਾਰ।
ਸਾਲਟ ਕੱਢੀ।
ਸਾਲਟ ਕੱਢ ਕੇ ਸਾਨੂੰ ਕਾਹਤੋਂ ਕਿਹਾ?
ਮੈਂ ਰੋਟੀ ਲੈਣ ਆਇਆ।
ਤੂੰ ਸ਼ਰਾਬ ਪੀਤੀ?
ਅੱਛਾ।
ਸ਼ਰਾਬ ਪੀਤੀ?
ਸ਼ਰਾਬ ਪੀ, ਸਾਲਟ ਕੱਢੇਗਾ?
ਸ਼ਰਾਬ ਪੀ ਕੇ ਸਾਲਟ ਕੱਢੇਗਾ? ਤੂੰ ਗੁੰਡਾ ਵਾ? ਤੂੰ ਗੁੰਡਾ ਵਾ?
ਭਰਾ ਬੋਲਿਆ ਤੈਨੂੰ?
ਭਰਾ ਬੋਲਿਆ, ਸਾਲਟ ਕੱਢ ਕੇ ਬਾਹਰ ਆਇਆ।
ਕੱਢ ਕੇ ਬਾਹਰ ਆਇਆ।
ਰੁਕੀ, ਰੁਕੀ, 2 ਮਿੰਟ, 2 ਮਿੰਟ ਯਾਰ, ਬੋਲਣ ਦੋ।
ਅੱਛਾ, ਅੱਛਾ, ਅੱਛਾ।
ਸਾਲਟ ਕੱਢੀ ਸੀ?
ਕੀ ਛੱਡ ਮੇਰਾ ਵੀਰ।
ਤੂੰ ਸਾਲਟ ਕੱਢੀ ਸੀ?
ਬੱਸ ਸਟੈਂਡ ਨਾ ਇੱਕ ਮੁਲਾਜ਼ਮ ਆ।
ਤੂੰ ਮਾਰਨ ਦੀ ਕੋਸ਼ਿਸ਼ ਕਰਦਾ?
ਸਾਨੂੰ ਧਮਕੀਆਂ ਦਿੰਦਾ ਵਾ ਮਾਰਨ ਦੀਆਂ।
ਚੱਲ ਆ ਜਾ, ਬਾਹਰ ਆ, ਬਾਹਰ ਆ।
ਆ ਬੱਸ
ਆ ਜਾ, ਆ ਜਾ, ਆ ਜਾ। ਆ ਜਾਓ, ਆ ਜਾਓ ਫਟਾਫਟ। ਆ ਜਾ, ਤੂੰ ਬਾਹਰ ਆ ਜਾ।
ਰੁਕ ਜਾ 2 ਮਿੰਟ।
ਤਾਕੀ ਛੱਡ ਦੇ ਮੇਰਾ ਵੀਰ।
ਤੂੰ ਸਾਲਟ ਕੱਢੀ ਨਾ?
ਵਧੀਆ ਰਹਿ ਜਾਏਗਾ, ਮੈਂ ਸਾਲਟ ਨਹੀਂ ਕੱਢੀ।
ਤੂੰ ਸਾਲਟ ਕੱਢ ਕੇ ਬਾਹਰ ਆਇਆ।
ਬੱਸ ਸਟੈਂਡ ਥਾਣੇ ਦੇ ਕੋਲ ਆਓ ਫਟਾਫਟ।
ਆ ਜਾ, ਆ ਜਾ। ਭਾਈ ਨੂੰ ਫੋਨ ਕਰ।
ਜਲੰਧਰ ਤੋਂ, ਜਲੰਧਰ ਤੋਂ ਬੱਸ ਸਟੈਂਡ, ਬੱਸ ਓਮ ਵੀਜ਼ਾ ਦੇ ਕੋਲ, ਓਮ ਵੀਜ਼ਾ ਦੇ ਕੋਲ।
ਆ ਜਾਓ, ਆ ਜਾਓ ਮੇਰਾ ਭਰਾ, ਬਾਹਰ ਆ ਜਾਓ। ਤੁਸੀਂ ਗੁੰਡੇ ਹੋ? ਤੁਸੀਂ ਮੁਲਾਜ਼ਮ ਹੋ ਗੁੰਡੇ? ਸੋ ਤਸਵੀਰਾਂ ਦੇਖ ਸਕਦਾ, ਸਾਲਟ ਪਈ ਗਿਆ ਜਦੋਂ ਸਾਡੀ ਟੀਮ ਇੱਥੇ ਘੁੰਮ ਰਹੀ ਸੀਗੀ। ਨਸ਼ਾ ਕੀਤਾ, ਪੰਜਾਬ ਪੁਲਿਸ ਦੀ ਵਰਦੀ ਵਿੱਚ ਆ।
ਨਾਮ ਦਿਖਾਓ ਇਹਦਾ, ਕੁਲਦੀਪ ਸਿੰਘ।
ਕਿੱਥੇ ਡਿਊਟੀ, ਕਿੱਥੇ ਤੇਰੀ?
ਹੈਂ?
ਡਿਊਟੀ ਕਿੱਥੇ ਤੇਰੀ?
ਇਹ ਕੌਣ ਆ? ਉਹ ਕੌਣ ਆ ਤੂੰ? ਉਹ ਗਿਆ ਵਾਲਾ ਤੂੰ।
ਓਏ ਨਹੀਂ, ਚੰਗੀ ਗੱਲ।
ਡਿਊਟੀ ਕਿੱਥੇ ਤੇਰੀ?
ਚੰਗੀ ਗੱਲ ਨਹੀਂ।
ਡਿਊਟੀ ਕਿੱਥੇ ਤੇਰੀ? ਮੈਂ ਪੱਤਰਕਾਰ ਆ ਵੀਰ, ਮਾੜਾ ਧਾੜਾ ਨਹੀਂ ਹੈਗਾ।
ਮੈਂ ਤੈਨੂੰ ਮਾੜਾ ਨਹੀਂ।
ਡਿਊਟੀ ਕਿੱਥੇ ਤੇਰੀ?
ਮੈਂ ਤੈਨੂੰ ਮਾੜਾ
ਤੇ ਤੂੰ ਗੁੰਡਾ ਵਾ, ਸਾਲਟ ਕੱਢ ਕੇ ਬਾਹਰ ਆਉਣਾ। ਇਹ ਇਸ ਕੰਮ ਨੂੰ ਦਿੱਤੀ ਪੰਜਾਬ ਪੁਲਿਸ ਨੇ?
ਨਹੀਂ, ਨਹੀਂ ਜਨਾਬ।
ਫਾਇਦਾ ਚੱਕਦਾ ਮੈਂ ਆਵਾਂ।
ਕੁਲਦੀਪ ਸਿੰਘ ਆ ਇਹ।
ਰੁਕੀ, ਗੱਲ ਕਰਾਈ।
ਆ ਗੱਲ ਕਰੋ।
ਪੱਤਰਕਾਰ ਆ, ਦੱਸ ਉਹਨੂੰ।
ਭਾਈ, ਪੱਤਰਕਾਰ ਗੱਲ ਕਰ ਰਿਹਾ, ਰੰਜਮ ਥਾਪਰ, ਜਲੰਧਰ ਤੋਂ।
ਆਪਣਾ ਨਾਮ ਦੱਸੋ ਯਾਰ, ਕੀ ਹੈ ਤੁਹਾਡਾ?
ਰੰਜਮ ਥਾਪਰ ਭਾਜੀ ਲਿਖੋ। ਰੰਜਮ ਥਾਪਰ।
ਨਾਲ ਤਾਂ ਅਸੀਂ ਕਹਿੰਦੇ ਵੀ ਡਰਿੰਕ ਕੀਤੀ ਵੀ ਹੈ।
ਰੰਜਨ ਥਾਪਰ। ਪੈਗ ਲਾਏ ਪਏ ਨੇ ਪੁਲਿਸ ਵਾਲਿਆਂ ਨੇ, ਸਾਲਟ ਕੱਢੀ ਸਿਵਲ ਚ ਵਾ।
ਨਥਿੰਗ, ਪੈਗ ਨਹੀਂ ਲਾਏ ਗਏ।
ਪੈਗ ਲਾਏ ਪਏ ਆ।
ਭਾਜੀ, ਪੈਗ ਨਹੀਂ ਲਾਏ ਗਏ।
ਤੁਸੀਂ ਸਾਲਟ ਕੱਢੀ ਨਾ?
ਰੋਟੀ ਲੈਣ ਆਇਆ ਏ।
ਰੋਟੀ ਲੈਣ।
ਠੀਕ ਹੈ ਨਾ?
ਸੋ ਕੰਟਰੋਲ ਤੇ ਫੋਨ ਕੀਤਾ ਗਿਆ ਵਾ, ਦੱਸ ਦਈਏ ਕਿ ਮੁਲਾਜ਼ਮ ਆ ਰਹੇ ਨੇ, ਜਲੰਧਰ ਦੇ ਬੱਸ ਸਟੈਂਡ ਦੇ ਨੇੜੇ ਖੜੇ ਆ।
ਤੁਸੀਂ ਜੋ ਮਰਜ਼ੀ ਬੋਲ ਜਾਓ।
ਆ ਭਾਈ ਨੂੰ ਫੋਨ ਕਰੀ, ਭਾਈ ਨੂੰ ਫੋਨ ਕਰੀ।
ਇੱਕ ਮਿੰਟ ਰੁਕ ਜਾਓ।
ਤੁਸੀਂ ਇਹਨਾਂ ਨਾਲ ਹੀ ਗੁੰਡੇ ਹੋ?
ਨਹੀਂ, ਨਹੀਂ ਭਾਜੀ।
ਮੁਲਾਜ਼ਮ ਹੋ ਤੁਸੀਂ? ਤੁਸੀਂ ਵੀ ਮੁਲਾਜ਼ਮ ਹੋ?
ਰੁਕ, ਰੁਕ, ਰੁਕ ਇੱਕ ਮਿੰਟ।
ਕਿੱਥੇ ਡਿਊਟੀ ਕਿੱਥੇ ਹੈ? ਸੋ ਦੇਖ ਸਕਦੇ ਇੰਨੇ ਕੁ ਪੈਗ ਲਾਏ ਪਏ ਨੇ, ਗੱਡੀ ਕਾਬੂ 'ਚ ਨਹੀਂ ਆ ਰਹੀ।
ਯਾਰ ਤੂੰ ਮੇਰੀ ਸਵੇਰੇ ਨਿਊਜ਼, ਮੇਰਾ ਭਰਾ ਨਿਊਜ਼।
ਕਿੱਥੇ ਦੇ ਰਹਿਣ ਵਾਲੇ ਹੋ?
ਹੈਂ?
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਤੈਨੂੰ ਇੱਕ ਪਹਿਲੀ
ਡਿਊਟੀ ਕਿੱਥੇ ਹੈ?
ਤੂੰ ਸਾਲਟ ਕੱਢੀ ਇਹਨੇ।
ਸੋ ਤਸਵੀਰਾਂ ਦੇਖਦਾ, ਸਾਲਟ ਪਈ ਆ। ਜਦੋਂ ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਪਿੱਛੇ ਦੀ ਗੱਡੀ ਲਗਾਈ ਹੈ।
ਰੱਖੀ ਹੈ।
ਕਿਸ ਲਈ ਰੱਖੀ?
ਹੈਂ?
ਆਫ ਡਿਊਟੀ ਤੇ ਸਾਲਟਾਂ ਲੈ ਕੇ ਘੁੰਮੂਗਾ?
ਕਿੱਦਾਂ?
ਆਫ ਡਿਊਟੀ ਤੇ ਸਾਲਟਾਂ ਲੈ ਕੇ ਘੁੰਮੂਗਾ?
ਅਸੀਂ ਤੈਨੂੰ ਕਿਹਾ, ਅਸੀਂ ਕਿਸੇ ਦਾ ਚਲਾਈ ਤਾਂ ਨਹੀਂ।
ਤੇ ਤੂੰ ਬਾਹਰ ਏਦਾਂ ਹੀ ਆਇਆ ਸੀਗਾ। ਸੋ ਤੁਹਾਨੂੰ ਇੱਕ ਵੀਡੀਓ ਦਿਖਾ ਰਿਹਾ ਵਾਂ ਜਿਸ 'ਚ ਇਹਦੇ ਵੱਲੋਂ ਸਾਲਟ ਕੱਢੀ ਗਈ, ਦੱਸਦੀ ਕਿ ਧਮਕੀ ਦਿੱਤੀ ਗਈ। ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਜੋ ਆਪਣੀ ਪਾਵਰ ਦਾ ਫਾਇਦਾ
ਭਰਾਵਾ, ਤੂੰ ਸਸਪੈਂਡ ਕਰਾ ਦੀਂ, ਸਸਪੈਂਡ ਕਰਾ ਦੀਂ, ਤੂੰ ਪੱਤਰਕਾਰ ਹੈ, ਸਸਪੈਂਡ ਕਰਾ ਦੀਂ। ਮੈਂ ਪੁਲਿਸ ਅਫਸਰ ਹਾਂ, ਮੈਂ ਫੌਜੀ ਰਿਟਾਇਰ ਹਾਂ।
ਤੇ ਤੁਸੀਂ ਸਾਲਟ ਥੋੜੀ ਕੱਢ ਕੇ ਬਾਹਰ ਘੁੰਮੂਗੇ?
ਯਾਰ, ਮੈਂ ਤੈਨੂੰ ਕੋਈ ਤੇਰੇ ਤੇ ਤਾੜੀ ਤਾਂ ਨਹੀਂ, ਤੇਰੇ ਤੇ ਫਾਇਰ ਤਾਂ ਨਹੀਂ ਕੀਤਾ। ਠੀਕ ਹੈ?
ਬੰਦ ਆ ਭਾਈ।
ਉਹ ਨਹੀਂ।
ਨਹੀਂ, ਸਾਲਟ ਕੱਢਣ ਦਾ ਕਾਰਨ ਕੀ ਸੀ?
ਭਰਾਵਾ, ਇੱਥੇ ਮੈਨੂੰ ਧਮਕੀਆਂ ਮਿਲੀਆਂ।
ਤੇ ਸਾਨੂੰ ਧਮਕੀਆਂ ਦਊਂਗਾ?
ਮੈਂ ਤੈਨੂੰ ਧਮਕੀ ਨਹੀਂ ਦਿੱਤੀ।
ਤੇ ਫੇਰ?
ਮੈਨੂੰ ਧਮਕੀਆਂ ਮਿਲੀਆਂ।
ਹਾਂ।
ਠੀਕ ਹੈ ਨਾ, ਮੇਰਾ ਪਰਸਨਲ ਮੈਟਰ ਹੈਗਾ।
ਤੇ ਸਾਲਟ ਲੈ ਕੇ ਘੁੰਮੂਗਾ?
ਕਿਦਾਂ?
ਸਾਲਟ ਲੈ ਕੇ ਜਿਹਦੇ ਮਰਜ਼ੀ ਮਗਰ ਪੈ ਜਾਊਂਗਾ। ਇਹ ਸਾਲਟ ਮੇਰਾ ਭਰਾ, ਦੋ ਹੱਥ ਸਾਡੇ ਆ, ਦੋ ਹੱਥ ਤੇਰੇ ਆ।
ਤੂੰ ਭਰਾਵਾ ਮੈਂ ਕਹਿਲੀ ਗੱਲ ਬੋਲੀ, ਤੂੰ ਜਿਹੜੀ ਨਿਊਜ਼ ਜਿਹੜੀ ਜ਼ੋਰ ਤੇ ਜਿਹੜੀ ਨਿਊਜ਼ ਤੇ ਲਾਣੀ ਲਾ ਦਿਆਂ।
ਠੀਕ ਆ, ਆਪਾਂ ਨੂੰ ਇੰਨੀ ਟੈਨਸ਼ਨ ਨਹੀਂ ਆ, ਤੇਰੀ ਵਰਦੀ ਦੀ ਰਿਸਪੈਕਟ ਆ। ਵਰਦੀ ਦੀ ਤੇਰੀ ਦੀ ਰਿਸਪੈਕਟ ਆ।
ਮੈਂ ਤੈਨੂੰ ਪਹਿਲੀ ਗੱਲ ਬੋਲੀ, ਜਿਹੜੀ ਨਿਊਜ਼ ਤੇ ਲਾਣੀ ਲਾ ਦਿਆਂ। ਮੈਨੂੰ ਸਸਪੈਂਡ ਕਰਾਉਣਾ, ਮੈਂ ਸਵੇਰੇ ਲਿਖ ਕੇ ਦੇ ਦੇਣਾ, ਨੌਕਰੀ ਛੱਡ ਦਿਆਂਗਾ।
ਤੇ ਗੁੰਡਾਗਰਦੀ ਕਰਨੀ ਕਰਨੀ ਹੈ।
ਮੈਂ ਕਦੇ ਨਹੀਂ ਕੀਤੀ।
ਇਹ ਸਰਕਾਰੀ ਸਾਲਟ ਦਾ ਕੀ ਹੈ ਇਹਦਾ?
ਮੈਂ ਫੌਜੀ ਬੰਦਾ, ਮੈਂ ਫੌਜੀ ਬੰਦਾ।
ਹਾਂ, ਤੇ ਸਾਲਟ ਲੈ ਕੇ ਬਾਹਰ ਕਿਉਂ ਆਇਆ ਮੇਰਾ ਭਰਾ?
ਮੈਂ ਤੈਨੂੰ ਪਹਿਲੀ ਗੱਲ ਬੋਲੀ, ਮੈਂ ਫੌਜੀ ਬੰਦਾ।
ਤੇ ਫੌਜੀ ਬੰਦੇ ਸਾਲਟਾ ਲੈ ਕੇ ਘੁੰਮੂਗਾ ਸੜਕਾਂ ਤੇ?
ਹੈ ਆਈ ਆਈ ਹੈ, ਕਦੀ ਵੀ ਨਹੀਂ ਹੋ ਸਕਦਾ, ਸ਼ਰਾਬ ਮੈਂ ਪੀਂਦਾ ਨਹੀਂ ਹੈਗਾ।
ਤੇ ਪੈਗ ਕਿਉਂ ਲਾਏ ਪਏ? ਸ਼ਰਾਬ ਪੀਤੀ, ਸਾਲਟ ਕਿੱਦਾਂ ਫੜ ਲਈ ਤੂੰ? ਕੀ ਸਾਲਟ ਕਿਉਂ ਕੱਢੀ?
ਮੈਂ ਸ਼ਰਾਬ ਨਹੀਂ।
ਤੁਸੀਂ ਵੀ ਮੁਲਾਜ਼ਮ ਹੋ?
ਆ ਵੀਡੀਓ ਦੇਖੋ।
ਤੁਸੀਂ ਮੁਲਾਜ਼ਮ ਹੋ? ਤੁਸੀਂ ਵੀ ਮੁਲਾਜ਼ਮ ਹੋ? ਇਹ ਗੱਲ ਗਲਤ ਸੀ ਕਿ ਸਾਲਟ ਕੱਢਣੀ ਏਦਾਂ? ਗਲਤ ਗੱਲ ਆ ਨਾ, ਤੁਸੀਂ ਨਾਲ ਹੋ ਇਹਦੇ।
ਗਲਤ ਆ, ਪਰ ਰੋਟੀ ਖਾਣਾ ਸੀ।
ਪੈਗ ਕਿੰਨੇ ਲਾਏ? ਪੈਗ ਕਿੰਨੇ ਲਾਏ ਤੁਸੀਂ?
ਆ ਵੀਡੀਓ ਚ ਕਹਿੰਦੇ ਵੀ ਸਾਲਟ ਕੱਢੀ।
ਇਦਾਂ
ਕੀ ਲੋੜ ਸੀਗੀ ਸਾਲਟ ਦੀ?
ਇਦਾਂ ਦੀ ਨਾ ਗੱਲ ਕਰੋ, ਗਲਤ ਆ।
ਉਹ ਸੁਣੋ।
ਸੋ ਨਾਲ ਦੇ ਵਿਅਕਤੀ ਵੀ ਕਹਿ ਰਹੇ ਨੇ ਕਿ ਗਲਤੀ ਆ ਸਾਲਟ ਕੱਢੀ, ਇਹ ਗਲਤੀ ਮੰਨ ਰਹੇ ਨੇ ਜੋ ਵਿਅਕਤੀ ਦੇ ਨਾਲ ਆ।
ਬੋਲਿਆ ਆਏ ਰੋਟੀ ਲੈਣ ਆਏ, ਰੋਟੀ ਲੈਣ ਆਏ, ਰਾਤ ਬਰਾਤ ਕੁੱਤ ਖਾਣੀ ਕਰਦੇ।
ਰੋਟੀ ਖਾਣੀ ਆ, ਰੋਟੀ ਖਾਣ ਆਏ ਸੀ।
ਠੀਕ ਹੈ ਨਾ? ਇਦਾਂ ਇਹ ਇਦਾਂ ਧੱਕਾ ਕਰਨਾ ਜੋ ਕਰਨਾ ਕਰਦੇ ਆ।
ਨਹੀਂ, ਧੱਕਾ ਕੀ ਹੈ? ਸਾਲਟ ਤੁਸੀਂ ਕੱਢੀ ਕਿ ਅਸੀਂ ਕੱਢੀ?
ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ ਭਰਾਵਾ।
ਸਾਡੇ ਕੋਲ ਕਿਹੜਾ ਹਥਿਆਰ ਦੇਖ ਲਿਆ? ਸਾਡੇ ਕੋਲ ਸਿਰਫ ਕੈਮਰਾ ਵਾ, ਇਹੀ ਸਾਡਾ ਜੋ ਹੈਗਾ ਹਥਿਆਰ।
ਭਰਾਵਾ ਤੂੰ ਸਸਪੈਂਡ ਕਰਾਉਣਾ ਸਵੇਰੇ ਕਰਾ ਦੇ ਯਾਰ, ਮੈਂ ਉੱਪਰ ਚ ਬੋਲ ਰਿਹਾ।
ਕਿ ਓਪਨ 'ਚ ਬੋਲ ਰਹੇ ਹੋ ਤੇ ਡਰ ਨਹੀਂ ਲੱਗਦਾ?
ਹਾਂ, ਕਦਾ
ਕਰੀ ਗੱਲ।
ਮੈਂ ਲਿਖਤੀ ਕੰਪਲੇਂਟ ਦਊਂਗਾ ਤੁਹਾਡੇ ਖਿਲਾਫ, ਮੈਂ ਲਿਖਤੀ
ਮੈਨੂੰ ਕਾਹਦਾ ਡਰ ਹੈਗਾ ਯਾਰ?
ਆਹ ਜਨਾਬ ਕਹਿੰਦੇ ਵੀ ਗਲਤੀ ਇਹਨਾਂ
ਕੰਪਲੇਂਟ ਦਊਂਗਾ।
ਆਈ ਰੋਟੀ ਨਹੀਂ ਖਾਣੀ
ਦੀ ਆ, ਇਹਨਾਂ ਦੀ ਗਲਤੀ ਹੈਗੀ ਨਾ ਇਹਨਾਂ ਦੀ।
ਗਲਤੀ ਹੈਗੀ ਕਿ ਨਹੀਂ ਇਹਨਾਂ ਦੀ?
ਹੈ?
ਕੀ ਗਾਲ ਕਿਹਨੂੰ ਕੱਢਦਾ ਮੈਂ?
ਮੈਂ ਗਾਲ
ਗਾਲ ਨਾ ਕੱਢੀ ਮੇਰਾ ਭਰਾ,
ਗਾਲ ਕੱਢੀ।
ਨਹੀਂ ਕੱਢੀ।
ਭੁਲੇਖੇ 'ਚ ਨਾ ਰਹੀ ਕਿਤੇ। ਇਹ ਸਾਲਟ ਰੱਖ ਕੇ ਜਿੱਥੇ ਮਰਜ਼ੀ ਆ ਜਾ,
ਚੱਲ ਫਿਰ ਵੀ ਕੋਈ ਨੀ, ਕੋਈ ਨੀ, ਕੋਈ ਨੀ, ਉਹ ਗਲਤ।
ਇਹ ਸਾਲਟ ਰੱਖ ਕੇ ਜਿੱਥੇ ਮਰਜ਼ੀ ਆ ਜੀ।
ਇਹਨੂੰ ਰੋਕ ਜਾ, ਮੁਲਾਜ਼ਮ ਮਾਮਲਾ ਜਾ ਮੰਨਦੇ, ਮੈਨੂੰ ਰੋਕ ਕੇ ਰੱਖਣਾ ਹੁਣ।
ਠੀਕ ਆ ਮੇਰਾ ਭਰਾ, ਤੇ ਭੁਲੇਖੇ 'ਚ ਨਾ ਰਹੀ ਕਿਤੇ।
ਇਹਨੂੰ ਰੋਕ ਕੇ, ਤੂੰ ਰੋਕ ਕੇ ਇੱਥੇ ਹੁਣ, ਠੀਕ ਆ।
ਰੋਕ ਲੈ, ਰੋਕ ਲੈ ਫਿਰ,
ਸ਼ੇਅਰ ਕਰ ਇੱਥੇ ਰਹਿ।
112 ਤੇ ਲਾ।
ਰੋਕ ਲੈ।
ਰੋਕੇ ਯਾਰ, ਪੁਲਿਸ ਬੁਲਾਣੀ ਟਿਕਾਣਾ।
ਭਾਈ ਨੂੰ ਫੋਨ ਕਰ।
ਭਾਈ ਚੱਕਦਾ ਨਹੀਂ, ਬਸ ਸੁੱਚ ਆਫ ਕਰਕੇ ਬੈਠਾ ਪਿਆ ਆ, ਬੰਦ ਕੀਤਾ ਪਿਆ ਯਾਰ ਭਾਈ ਨੇ।
WhatsApp ਕਾਲ ਕਰ ਯਾਰ, WhatsApp ਕਾਲ ਕਰ।
ਮੈਂ ਤਾਂ ਕਰਕੇ ਦੇਖ ਲਿਆ।
ਇਹ ਸਾਲਟ ਕਿਸ ਲਈ? ਲੋਕਾਂ ਨੂੰ ਡਰਾਉਣ ਲਈ ਦੇ ਦਿੱਤੀ ਸਾਲਟ?
ਆਏ ਪਹਿਲਾਂ ਮੇਰੀ ਠੰਡ।
ਮਾਹੌਲ ਨਹੀਂ ਤੁਹਾਨੂੰ ਦਿਖਦਾ? ਮਾਹੌਲ ਕਿਹੋ ਜਿਹਾ, ਮਾਹੌਲ ਕਿਹੋ ਜਿਹਾ ਵਾ, ਹਨਾ?
ਮੈਂ ਫੌਜੀ ਬੰਦਾ ਰਿਟਾਇਰ ਹੈ, ਮੈਂ ਫੌਜੀ ਰਿਟਾਇਰ ਹੈ।
ਹਾਂ, ਤੇ ਫਿਰ ਇਹ ਕੰਮ ਸ਼ੋਭਾ ਦਿੰਦੇ ਆਪਾਂ ਨੂੰ?
ਮੈਂ ਰੋਟੀ ਲੈਣ ਆਇਆ ਯਾਰ।
ਇਹ ਕੰਮ ਸ਼ੋਭਾ ਦਿੰਦੇ ਆਪਾਂ ਨੂੰ?
ਕਦੇ ਨਹੀਂ ਸਾਟਾ ਸਾਟਾ ਹੈ ਹੈ
ਇਹ ਸਾਲਟਾ ਕੱਢ ਕੇ ਘੁੰਮਣਾ, ਪੈਗ ਲਾ ਕੇ ਘੁੰਮਣਾ, ਪੈਗ ਲਾ ਕੇ ਸਾਲਟਾ ਲੈ ਕੇ ਘੁੰਮਣਾ, ਸਾਈਡ ਤੋਂ ਸਾਲਟ ਰੱਖੀ।
ਕੋਨੀ ਕੋਨੀ ਪੈਗ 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 ਆਹੀ ਲਾਇਆ ਹਾਂ ਹਾਂ, ਤੁਸੀਂ ਤਾਂ ਲਾਉਂਦੇ ਨਹੀਂ, ਅਸੀਂ ਲਾਇਆ ਹੈਗਾ ਹਨਾ।
ਕਿੰਨੇ ਲਾਇਆ? ਅਸੀਂ ਲਾਇਆ, ਅਸੀਂ ਲਾਇਆ ਪਿਆ ਪੈਗ। ਤੇ ਤੇਰੇ ਨਾਲ ਦਾ ਬੰਦਾ ਕਹਿੰਦਾ ਪਿਆ ਕਿ ਗਲਤੀ ਨਹੀਂ, ਸਾਲਟ ਲੈ ਕੇ। ਹੋਰ ਕਿੰਨੇ ਬੰਦਿਆਂ ਨੂੰ ਡਰਾ ਕੇ ਆਇਆ?
ਗੋ ਕਿੱਦਾਂ?
ਹੋਰ ਕਿੰਨੇ ਬੰਦਿਆਂ ਨੂੰ ਡਰਾ ਕੇ ਆਇਆ ਸਾਲਟਾਂ ਦੇ ਨਾਲ?
ਮੈਂ ਤਾਂ ਤੇਰੇ ਸਾਹਮਣੇ ਗੱਡੀ ਹੈ। ਮੈਂ ਜੇ ਡਰਾਣੇ ਵਾਲਾ ਹੁੰਦਾ, ਮੈਂ ਡਰਾਣੇ ਵਾਲਾ ਹੁੰਦਾ, ਬੱਚੇ ਮੇਰੇ ਕੈਂਬਰਿਜ ਸਕੂਲ ਪੜ੍ਹੇ ਦਸੂ ਹੈ, ਮੈਂ ਡਰਾਣੇ ਵਾਲਾ ਹੁੰਦਾ ਤਾਂ ਮੈਂ ਤਾਂ ਇਦਾਂ ਦੇ ਕੰਮ ਕਰਨੇ ਹੀ ਹੈ।
ਤੇ ਫਿਰ ਸਾਲਟ ਲੈ ਕੇ ਕਿਉਂ ਬਾਹਰ ਆਇਆ ਸੀ? ਸਾਲਟ ਲੈ ਕੇ ਕਿਉਂ ਬਾਹਰ ਆਇਆ ਸੀ?
ਕਿੱਦਾਂ?
ਸਾਨੂੰ ਸਾਲਟ ਲੈ ਕੇ ਕਿਉਂ ਬਾਹਰ ਆਇਆ ਸੀ ਡਰਾਣ?
ਤੈਨੂੰ ਡਰਾਉਣਾ ਆ ਮੈਂ?
ਹਾਂ, ਸਾਲਟ ਲੈ ਕੇ ਕਾਹਤੋਂ ਬਾਹਰ ਆਏ? ਕੀ ਬੋਲਦਾ ਪਿਆ? ਬੋਲ ਜੋ ਬੋਲਦਾ ਪਿਆ ਸੀ।
ਉਹ ਤੂੰ ਯਾਰ ਜੋ ਕਰਨਾ ਕਰ ਲੈ ਮੇਰਾ ਭਰਾ, ਮੈਨੂੰ ਜਾਣ ਦੇ।
ਕੀ ਵਾਰਨਿੰਗ ਦਿੱਤੀ ਤੈਨੂੰ?
ਰੋਕਿਆ ਮੇਰਾ ਭਰਾ, ਪੁਲਿਸ ਆਂਦੀ ਵੀ।
ਮੁਲਾਜ਼ਮ ਆਂਦੇ ਪਏ, ਰੁਕ ਜਾਓ ਜਨਾਬ।
ਮੈਂ ਪਹਿਲੀ ਗੱਲ ਬੋਲੀ,
ਮੈਂ ਤੇਰੇ ਤੇ ਲਿਖਤੀ ਕੰਪਲੇਂਟ ਦੇਣੀ ਮੇਰਾ ਭਰਾ।
ਮੈਂ ਇੱਜ਼ਤ ਕੀਤੀ ਹੱਥ ਜੋੜ ਤੇ।
ਆ ਇੱਜ਼ਤ ਹੁਣ ਤੂੰ ਕਰਦਾ ਪਿਆ।
ਮੈਂ ਤੈਨੂੰ ਪਹਿਲੀ ਗੱਲ ਬੋਲੀ, ਜਾਣ ਦੇ।
ਕੋਈ ਆਮ ਬੰਦਾ ਹੁੰਦਾ ਤੂੰ ਰਗੜ ਦੇਣਾ ਸੀ ਉਹਨੂੰ।
ਮੌਕੇ ਤੇ ਚਲਾ ਵੀ ਸਕਦਾ ਸੀਗਾ, ਵੱਡੀ ਗੱਲ ਨਹੀਂ।
ਮੌਕੇ ਤੇ ਜੇ ਸ਼ਰਾਬ ਪੀਤੀ।
ਮੈਂ
ਸੋ ਦੱਸ ਦਈਏ ਕਿ ਪੰਜਾਬ ਪੁਲਿਸ ਨੂੰ ਧਿਆਨ ਦੇਣਾ ਚਾਹੀਦਾ, ਇਹਨਾਂ ਵਰਗਿਆਂ ਦੇ ਹੱਥ 'ਚ ਸਾਲਟਾਂ ਫੜਾਈਆਂ ਪਈਆਂ ਵਾ, ਜਿਨ੍ਹਾਂ ਨੂੰ ਆਪਣਾ ਹੋਸ਼ ਨਹੀਂ ਪਤਾ, ਇਹਨਾਂ ਵਰਗਿਆਂ ਦੇ ਹੱਥ 'ਚ ਸਾਲਟਾਂ ਵਾ ਤੇ
ਜਿੰਨੀ ਤੂੰ ਸ਼ਰਾਬ ਪੀਤੀ ਵੀ ਮੌਕੇ ਤੇ ਚਲਾ ਵੀ ਸਕਦਾ ਸੀਗਾ।
ਮੈਂ 17 ਸਾਲ ਦਾ ਯਾਰ, 17 ਸਾਲ ਦਾ ਯਾਰ, ਜਿਸ ਟਾਈਮ ਮੈਂ ਸਾਲਟਾਂ ਨਾਲ ਖੇਡਿਆ ਹੈਗਾ।
ਲੋਕਾਂ ਨੂੰ ਤੰਗ ਕਰਦੇ।
ਅੱਜ ਦੀ ਮੈਂ 27 ਸਾਲ, 27 ਸਾਲ ਜੋਬ ਹੋ ਗਈ ਮੇਰੀ।
ਤੇ ਕਿੰਨੇ ਤੁਹਾਨੂੰ ਕਿਹਾ ਕਿ ਸਾਲਟਾਂ ਫੜ ਕੇ ਘੁੰਮੋ ਸੜਕਾਂ ਸ਼ਰਾਬ ਪੀ ਕੇ?
ਉਹ ਭਰਾਵਾ ਤੂੰ ਕਈ ਕੁਛ ਬੋਲਣਾ ਬਸ।
ਹੈਂ? ਸੋ ਸਾਲਟ ਦੇਖ ਸਕਦੇ, ਨਾਲ ਦੀ ਸੀਟ ਤੇ ਸਾਲਟ ਪਈ ਹੈ।
ਉਹ
ਰੁਕ ਜਾ ਵੀਰੇ, ਰੁਕ
ਸੋ
ਮੇਰਾ ਭਰਾ
ਜਾ, ਹੁਣ ਰੁਕ ਜਾ।
ਲਗਾਤਾਰ ਇਹਨਾਂ ਵੱਲੋਂ ਸਾਨੂੰ ਡਰਾਇਆ ਗਿਆ ਹੈ, ਸਾਲਟ ਦੇ ਸਿਰ ਤੇ ਬਾਹਰ ਆਏ ਗਏ, ਗਲਤ ਗਲਤ ਵਰਤਾਵ ਕੀਤਾ ਗਿਆ ਹੈ।
ਪਹਿਲੀ ਗੱਲ ਬੋਲੀ, ਤੂੰ ਮੇਰੀ ਨਿਊਜ਼ ਮੈਨੂੰ ਸਸਪੈਂਡ ਕਰਾ ਦੇ, ਮੇਰੀ ਨਿਊਜ਼ ਚ ਮੀਡੀਆ ਲਾ ਦੇ।
ਹੂੰ
ਮੈਂ ਪਹਿਲੀ ਗੱਲ ਬੋਲੀ, ਠੀਕ ਹੈ।
ਹੂੰ
ਆ ਖੰਡੇ ਵੀ ਰੱਖੇ ਪਏ, ਖੰਡੇ ਵੀ ਰੱਖੇ ਪਏ।
ਮੈਂ
ਆ ਗਈ, ਆ ਗਈ ਹੈ, ਆ ਗਈ ਹੈ।
ਇੱਕ ਮਿੰਟ ਵੀਰ, ਇੱਕ ਮਿੰਟ।
ਇਹ ਪੰਜਾਬ ਪੁਲਿਸ ਨੂੰ ਸ਼ੋਭਾ ਦਿੰਦੀਆਂ ਇਹ ਚੀਜ਼ਾਂ?
ਚੱਲ ਕੋਈ ਗੱਲ ਨਹੀਂ।
ਸੋ ਇਹ ਦੇਖ ਲਓ, ਛੁਰੇ ਛੁਰੇ, ਕਿਰਪਾਨਾਂ, ਦਾਤ ਦੇਖ ਸਕਦੇ ਆ, ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ।
ਹਾਂ, ਲਾ ਦਿਓ, ਲਾ ਦੇ, ਕੋਈ ਗੱਲ ਨਹੀਂ।
ਇਹ ਚੀਜ਼ਾਂ ਸ਼ੋਭਾ ਦਿੰਦੇ ਆਪਾਂ ਨੂੰ? ਦੰਦ ਕਿੱਦਾਂ ਕੱਢ ਰਹੇ ਆ? ਕਿ ਅਫਸਰ ਦਾ ਡਰ ਨਹੀਂ ਹੈ?
ਕੋਈ ਕਿੱਦਾਂ ਆਈ ਮਾੜਾ ਕੀਤਾ ਗਿਆ ਨਾ ਮੈਨੂੰ ਧਮਕੀਆਂ, ਤੂੰ ਮੇਰੀ ਨਿਊਜ਼ ਲਾਏਂਗਾ ਨਾ, ਮੈਂ ਸਵੇਰ ਨੂੰ ਤੈਨੂੰ ਆਪਣੀ ਨਿਊਜ਼ ਦੇਵਾਂਗਾ।
ਅਫਸਰ ਦਾ ਕਿਸੇ ਦਾ ਡਰ ਨਹੀਂ ਹੈ? ਤੇ ਆ ਕੀ ਹੈ?
ਮੈਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਹੈ ਜਿਹੜੀ ਉਹ ਮੈਂ ਤੈਨੂੰ ਸਵੇਰ ਨੂੰ ਦੱਸਾਂਗਾ।
ਤੇ ਅਸੀਂ ਦਿੱਤੀਆਂ ਵਾ, ਤੂੰ ਅਸੀਂ ਤੁਹਾਡੇ ਦੁਆਲੇ ਹੁੰਦੇ ਆ ਵਾ।
ਮੈਨੂੰ ਜਿਹੜੀਆਂ ਧਮਕੀਆਂ ਮਿਲੀਆਂ ਮੈਨੂੰ, ਮੈਂ ਤੈਨੂੰ ਹੁਣ ਦੇ ਦੇਣਾ ਵੀ ਮੈਨੂੰ ਧਮਕੀਆਂ ਮਿਲੀਆਂ ਜਿਹੜੀਆਂ।
ਆਹ ਦੇਖ ਲਓ ਜੀ, ਛੁਰੇ, ਚਾਕੂ ਤੇ ਖੰਡੇ ਕਿਰਪਾਨਾਂ ਇਹਨਾਂ ਦੇ ਕੋਲ ਨੇ। ਨਾਲ ਦੀ ਸੀਟ ਤੇ ਸਾਲਟ ਰੱਖੀ ਹੈ, ਵਰਦੀ ਕੋਲ ਆ। ਕੁਲਦੀਪ ਸਿੰਘ ਨਾਮ ਆ। ਡਿਊਟੀ ਕਿੱਥੇ ਆ ਵੀਰ ਆਪਣੀ?
ਉਹ ਨਹੀਂ ਛੱਡਦੇ ਯਾਰ।
ਕੁਲਦੀਪ ਸਿੰਘ ਜੀ, ਡਿਊਟੀ ਕਿੱਥੇ ਆ ਆਪਣੀ?
ਬਸ ਤੂੰ ਮੇਰਾ ਭਰਾ ਜੋ ਕਰਨਾ, ਜੋ ਮੈਂ ਕਹਤਾ ਹੱਥ ਜੋੜ ਤੇ ਨਿਊਜ਼ ਚ ਲਾਉਣਾ ਜੋ ਲਾ ਦਿਆਂ।
ਡਿਊਟੀ ਕਿੱਥੇ ਆਪਣੀ? ਡਿਊਟੀ ਕਿੱਥੇ ਆਪਣੀ?
ਠੀਕ
ਆ ਗਈ ਹੈ ਤੁਹਾਡੇ ਬੰਦੇ ਕੋਲ? ਇਹ ਕੀ ਚੀਜ਼ਾਂ ਕੀ ਹੈ? ਇਹ ਤੁਹਾਡੇ ਗੱਡੀ ਚੋਂ ਨਿਕਲ ਰਹੇ ਆ ਹੈਂ?
ਭਾਜੀ, ਇਹ ਕਰੇ ਵੀ ਤੁਸੀਂ।
ਤੁਹਾਡੇ ਕੋਲ ਖੰਡੇ ਕਿਰਪਾਨਾਂ ਸਾਲਟ ਪਈ ਉੱਥੇ। ਆ ਸਾਲਟ ਕਾਹਤੋਂ ਰੱਖੀ ਪਈ ਉੱਥੇ?
ਮੈਂ ਪਹਿਲੀ ਗੱਲ ਬੋਲੀ, ਮੇਰੀ ਗੱਲ ਦਾ ਮੈਂ ਤੈਨੂੰ ਤੁਸੀਂ ਨਿਊਜ਼ ਚਲਾਓ, ਮੈਂ ਤੁਹਾਨੂੰ ਸਵੇਰ ਨੂੰ ਦੱਸਾਂਗਾ।
ਤੁਸੀਂ ਸਾਲਟ ਕੱਢੀ ਆ।
ਕੀ ਦੱਸੂਗਾ ਕਿ ਮੈਂ ਕਿਉਂ ਲੋਕਾਂ ਨੂੰ ਡਰਾਉਣਾ?
ਮੈਨੂੰ ਧਮਕੀਆਂ ਮੈਂ ਨਹੀਂ ਡਰਿਆ ਕਿ ਓ ਯਾਰ, ਮੇਰਾ ਘਰ ਕਿੱਥੇ ਹੈ?
ਆਮ ਲੋਕਾਂ ਨੂੰ ਸਾਲਟਾ ਫੜ ਕੇ ਸ਼ਰਾਬ ਪੀਤੀ, ਆਪਣੇ ਘਰੇ ਰਹਿਣਾ ਚਾਹੀਦਾ ਤੁਹਾਨੂੰ, ਬਾਹਰ ਨਾ ਸ਼ਰਾਬ ਕੱਢੋ।
ਮੈਨੂੰ ਮੈਂ ਜਿਹੜੀਆਂ ਮੈਂ ਤੈਨੂੰ ਪਹਿਲੀ ਗੱਲ ਬੋਲੀ, ਜਿਹੜੀਆਂ ਮੈਨੂੰ ਧਮਕੀਆਂ ਮਿਲੀਆਂ ਉਹ ਵੀ ਲਿਆਏਗਾ ਫਿਰ ਨਿਊਜ਼ ਚ।
ਕਿੱਥੇ ਰਹਿਣ ਵਾਲਾ, ਕਿੱਥੇ ਦੇ ਆ ਰਹਿਣ ਵਾਲਾ? ਕਿੱਥੇ ਦਾ ਭਰਾ? ਲਾਉਂਗਾ
ਹੈਂ, ਤੂੰ ਅੱਜ ਮੇਰੀ ਨਿਊਜ਼ 'ਚ ਖਬਰ ਲਾ। ਮੈਂ ਹੈਂ,
ਤੇ ਤੂੰ ਸਾਲਟ ਲੈ ਕੇ ਘੁੰਮੂਗਾ ਰਾਤ ਬਰਾਤੇ?
ਉਹ ਤੂੰ ਠੀਕ।
ਤੂੰ ਕਿਤੇ ਗੋਲੀ ਵੀ ਚਲਾਈ ਹੋਣੀ ਫਿਰ।
ਉਹ ਗੋਲੀ ਤਾਂ ਅਸੀਂ ਭਾਜੀ ਅਸੀਂ ਫੌਜ ਚ ਰਹੇ ਆ, ਇਹ ਗੋਲੀ ਅਸੀਂ ਕਦੀ ਵੀ ਨਹੀਂ ਚਲਾਈ ਹੈਗੀ।
ਫੌਜ ਕੀ ਸਿਖਾਉਂਦੀ? ਆਮ ਲੋਕਾਂ ਨੂੰ ਤੰਗ ਕਰੋ।
ਭਾਜੀ ਅਸੀਂ ਕਿਹਨੂੰ ਤੰਗ ਕੀਤਾ?
ਕਿਹੜਾ ਫੌਜੀ ਇਦਾਂ ਦਾ ਵਾ ਜਿਹੜਾ ਕਹਿੰਦਾ ਵਾ?
ਨਹੀਂ, ਅਸੀਂ ਕਿਹਨੂੰ ਤੰਗ ਕੀਤਾ?
ਫੌਜ ਰਕਸ਼ਾ ਲਈ ਬਣੀ ਆ ਕਿ ਨਾ ਕਿ ਇਹ ਚੀਜ਼ਾਂ ਲਈ
ਦੱਸੋ ਕਿਹਨੂੰ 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 ਤੰਗ?
ਖੰਡੇ ਕਿਰਪਾਨਾਂ ਲੈ ਕੇ ਘੁੰਮਦੇ ਵੀ ਤੁਸੀਂ।
ਬਣੀ ਹੈ? ਇਹ ਚੀਜ਼ਾਂ ਲੋਫਰਾਂ ਲਈ ਹੋ ਗਈਆਂ।
ਤਾਂ ਮੈਂ ਤੈਨੂੰ ਤਾਂ ਹੀ ਬੋਲਿਆ ਵੀ ਤੁਸੀਂ ਮੇਰੀ ਨਿਊਜ਼ 'ਚ ਖਬਰ ਲਾਓ, ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਮੈਨੂੰ ਕਿਹੜੀਆਂ ਧਮਕੀਆਂ ਮਿਲੀਆਂ ਹੈਗੀਆਂ।
ਹਾਂ,
ਠੀਕ ਹੈ ਨਾ? ਮੇਰੇ ਬੱਚੇ ਦਸੂਹਾ ਕੈਮਰੇ ਸਕੂਲ ਪੜ੍ਹਦੇ ਹੈਗੇ, ਮੈਨੂੰ ਧਮਕੀਆਂ ਮਿਲੀਆਂ। ਮੇਰੇ ਬੱਚੇ ਸਰਕਾਰੀ ਸਕੂਲ ਪੜ੍ਹਦੇ ਹੈਗੇ।
ਆਪਣੀ ਡਿਊਟੀ ਕਿੱਥੇ? ਡਿਊਟੀ ਕਿੱਥੇ ਹੈ?
ਹੈਂ, ਉਹਨੂੰ ਛੱਡ ਦੇ, ਮੇਰੀ ਗੱਲ ਸੁਣ ਪਹਿਲਾਂ।
ਉਧਰ ਪੈਗ ਕਿੰਨੇ ਲਾਏ ਮੈਨੂੰ ਆਹ ਦੱਸ ਦਿਓ, ਪੈਗ ਕਿੰਨੇ ਲਾਏ?
ਮੇਰੇ ਪਹਿਲਾਂ ਹੈਂ?
ਪੈਗ ਕਿੰਨੇ ਲਾਏ?
ਪੈਗ ਮੈਂ ਸ਼ਰਾਬ ਪੀਂਦਾ ਨਹੀਂ।
ਕੀ ਪੀਣਾ?
ਹੈਂ?
ਕਿਹੜਾ ਨਸ਼ਾ ਕੀਤਾ ਫੇ?
ਕਿਦਾਂ?
ਕਿਹੜਾ ਨਸ਼ਾ ਕੀਤਾ?
ਮੈਂ ਬੀੜੀ ਪੀਣਾ ਇੱਕ।
ਬੀੜੀ ਪੀਣਾ?
ਹਾਂ।
ਸੋ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਦੇਖ ਰਹੇ ਹੋ, ਲੋਕਾਂ ਦੇ ਤਾਂ ਮੋਟੇ ਚਲਾਨ ਕੱਟੇ ਜਾਂਦੇ ਨੇ। ਆਪ ਦੇ ਮੁਲਾਜ਼ਮ ਡਰਿੰਕ ਐਂਡ ਡਰਾਈਵ, ਨਸ਼ੇ ਕਰਕੇ ਸੜਕਾਂ ਤੇ ਘੁੰਮਦੇ, ਲੋਕਾਂ ਨੂੰ ਤੰਗ ਕਰਦੇ। ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ।
ਤੂੰ ਸਵੇਰੇ
ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਦੇਖ ਲਓ ਤੁਸੀਂ।
ਮੀਡੀਆ ਖਬਰ ਲੈ ਆਏ, ਨੌਕਰੀ ਛੱਡ ਦਿਆਂਗੇ। ਸਾਨੂੰ ਰੱਬ ਨੇ ਬਹੁਤ ਕੁਝ ਦਿੱਤਾ, ਅਸੀਂ ਆਪਣੇ ਦਸਾਂ ਨੌਹਾਂ ਇੱਕ ਮਿਹਨਤ ਕਰਨੇ, 1 ਰੁਪਿਆ ਹੈਂ?
ਨਹੀਂ। ਨੌਕਰੀ ਨਾਲ ਪਿਆਰ ਨਹੀਂ? ਇਹ ਸਾਲਟ ਵੀ ਨੌਕਰੀ ਦੇ ਸਿਰ ਤੇ ਮਿਲੀ ਜਿੰਨਾ ਡਰਾਨਾ ਪਿਆ ਸੀ।
ਕੋਈ ਗੱਲ ਡਰਿਆ, ਕਿਸੇ ਨੂੰ ਨੀ ਡਰਿਆ।
ਇਹ ਸਾਲਟ ਵੀ ਮੈਂ ਆਪਣੀ ਕੰਪਲੇਂਟ ਦਊਂਗਾ, ਲਿਖਤੀ ਦਊਂਗਾ ਤੇਰੇ ਤੇ।
ਤੂੰ ਦੇ ਦਿਆਂ ਮੇਰਾ।
ਸੋ ਦੇਖ ਸਕਦੇ ਸਾਈਡ ਤੇ ਸਾਲਟ ਪਈ ਹੈ, ਜਿਸ ਨਾਲ ਤੁਸੀਂ ਪਹਿਲੇ ਵੀਡੀਓ ਦੇਖਿਆ ਬਾਹਰ ਲੈ ਕੇ ਘੁੰਮ ਰਿਹਾ ਸੀਗਾ, ਸਾਡੀ ਗੱਡੀ ਰੋਕੀ ਗਈ ਇਹਦੇ ਵੱਲੋਂ। ਸੋ ਸੀਸੀਟੀਵੀ ਸਾਰੇ ਪਾਸੇ ਲੱਗੇ ਨੇ, ਸੀਸੀਟੀਵੀ ਵੀ ਦੇਖ ਸਕਦੇ ਆ ਤੇ ਸਾਡੇ ਕੋਲ ਇੱਕ ਰਿਕਾਰਡਡ ਵੀਡੀਓ ਬਣੀ ਹੈ ਜਿਸ 'ਚ ਇਹ ਸਾਲਟ ਲੈ ਕੇ ਬਾਹਰ ਨਿਕਲਿਆ।
ਕੋਈ ਗੱਲ ਨਹੀਂ। ਮੇਰੇ ਬੱਚੇ ਕੈਂਬਰਿਜ ਸਕੂਲ ਪੜ੍ਹਦੇ, ਮੈਂ ਇੱਕ ਬੇਨਤੀ ਕੀਤੀ, ਮੇਰੇ ਬੱਚੇ ਕੈਂਬਰਿਜ ਸਕੂਲ ਪੜ੍ਹਦੇ ਹੀ, ਮੇਰੇ ਨਾਲ ਧੱਕਾ ਕੀਤਾ ਪੁਲਿਸ ਨੇ, ਮੇਰੇ ਨਾਲ ਧੱਕਾ ਕੀਤਾ। ਮੈਂ ਫੌਜੀ ਬੰਦਾ ਇੱਕ।
ਪੁਲਿਸ ਨੇ ਕੀ ਧੱਕਾ ਕੀਤਾ? ਪੁਲਿਸ ਨੇ ਆਪਣੇ ਬੰਦਿਆਂ ਨੂੰ ਧੱਕਾ
ਮੇਰੀ ਪਹਿਲਾਂ ਗੱਲ ਸੁਣ ਲੈ ਪਹਿਲਾਂ। ਮੇਰੇ ਨਾਲ ਪੁਲਿਸ ਨੇ ਧੱਕਾ ਕੀਤਾ। ਮੇਰੇ ਬੱਚੇ ਕੈਂਬਰਿਜ ਸਕੂਲ ਪੜ੍ਹਦੇ, ਸਰਕਾਰੀ ਸਕੂਲ ਪੜ੍ਹਦੇ ਆ ਇਸ ਟਾਈਮ।
ਤੇ ਪੁਲਿਸ ਨੇ ਕੀ ਕਿਹਾ?
ਪਹਿਲਾਂ ਮੇਰੇ ਤੇ ਪਰਚਾ ਕੀਤਾ ਉਹਨਾਂ ਨੇ, ਮੇਰਾ ਹੁਸ਼ਿਆਰਪੁਰ ਦਾ ਨੰਬਰ ਸੀਗਾ। ਜੇ ਤੂੰ ਨਿਊਜ਼ ਚਲਾਣੀ ਨਾ, ਫਿਰ ਪ੍ਰੋਪਰ ਚਲਿਆ।
ਪੁਲਿਸ ਵਾਲੇ ਨੇ ਪਰਚਾ ਕੀਤਾ?
ਮੇਰੇ ਨਾਲ 498 ਦਾ 14 ਸਾਲ ਬਾਅਦ 98 498 ਦਾ ਪਰਚਾ ਕਰਨਾ ਸੀਗਾ। ਠੀਕ ਹੈ ਨਾ?
ਤੇ ਪਰਚੇ ਦੇ ਬਾਵਜੂਦ ਵੀ ਨੌਕਰੀ ਹੈਗੀ ਕਿ ਨੌਕਰੀ ਚੋਂ ਕੱਢ ਦਿੱਤਾ ਵਾ?
ਨੌਕਰੀ, ਮੈਂ ਨੌਕਰੀ ਕਰ ਰਿਹਾ।
ਕਰ ਰਿਹਾ? ਕਿੱਥੇ ਡਿਊਟੀ, ਕਿੱਥੇ ਆਪਣੀ?
ਹਾਂ।
ਡਿਊਟੀ ਕਿਉਂ ਦੱਸੀ ਜਾ ਰਹੀ?
ਛੱਡ, ਮੈਂ ਜਿਹੜੀ ਗੱਲ ਉਹ ਵੀ ਮੈਂ ਡਿਊਟੀ ਵੀ ਦੱਸਾਂਗਾ।
ਡਿਊਟੀ ਕਿਉਂ ਦੱਸੀ ਜਾ ਰਹੀ? ਸੋ ਕੁਲਦੀਪ ਸਿੰਘ ਨਾਮ ਆ ਮੁਲਾਜ਼ਮ ਦਾ, ਵਰਦੀ ਦੇਖ ਸਕਦੇ ਆ। ਜ਼ਿਆਦਾ ਤੋਂ ਜ਼ਿਆਦਾ ਖਬਰ ਸ਼ੇਅਰ ਕਰੋ ਤਾਂ ਕਿ ਅਜਿਹੇ ਪੁਲਿਸ ਵਾਲੇ ਗੁੰਡਿਆਂ ਤੋਂ ਬਚਿਆ ਜਾ ਸਕੇ ਤੇ ਆਲਾ ਅਫਸਰਾਂ 'ਚ ਵੀ ਇਹ ਗੱਲ ਪਤਾ ਲੱਗੇ ਕਿ ਉਹਨਾਂ ਦੇ ਮੁਲਾਜ਼ਮ ਕੀ ਕਰਦੇ ਨੇ। ਲੋਕਾਂ ਨੂੰ ਵੀ ਤੰਗ ਕੀਤਾ ਜਾ ਰਿਹਾ, ਆਮ ਲੋਕਾਂ ਨੂੰ।
ਸਵੇਰੇ ਸਸਪੈਂਡ ਕਰਾ ਦੇ ਮੇਰਾ ਭਰਾ।
ਡਰ ਨਹੀਂ ਲੱਗਦਾ? ਡਰ ਨਹੀਂ ਹੈ ਕਿਸੇ ਚੀਜ਼ ਦਾ?
ਪਹਿਲੀ ਗੱਲ ਬੋਲੀ, ਸਵੇਰੇ ਸਸਪੈਂਡ ਕਰਾ ਦਿਆਂ।
ਤੁਸੀਂ ਇਹਨਾਂ ਦੇ ਕੀ ਲੱਗਦੇ ਆ?
ਮੈਂ ਨਾਲ ਰੋਟੀ ਖਾਣ ਆਇਆ ਸੀ।
ਰੋਟੀ ਖਾਣਾ ਤੁਹਾਨੂੰ ਫਸਾਤਾ?
ਤੇ ਯਾਰ ਸਸਪੈਂਡ।
ਪੂਰੀ ਫੀਲਿੰਗ ਲਈ ਜਾ ਰਹੀ ਸਾਲਟ ਦੇ ਨਾਲ।
ਰੋਟੀ ਖਾਣ।
ਹੋਰ ਕਿੰਨੇ ਲੋਕਾਂ ਨੂੰ ਡਰਾਇਆ ਸਾਲਟ ਨਾਲ?
ਨਹੀਂ ਨਹੀਂ, ਸਵੇਰੇ ਮੈਂ ਨੌਕਰੀ ਛੱਡ ਕੇ ਚੱਲ ਜਾਵਾਂਗਾ, ਠੀਕ ਹੈ? ਮੈਨੂੰ ਸਸਪੈਂਡ ਕਰਾ ਦਿਓ। ਮੇਰੇ ਬੱਚੇ ਕੈਂਬਰਿਜ ਸਕੂਲ ਪੜ੍ਹਦੇ, ਸਰਕਾਰੀ ਸਕੂਲ।
ਪੁਲਿਸ ਆ ਰਹੀ ਹੈ।
ਠੀਕ ਹੈ।
ਪੁਲਿਸ ਆ ਰਹੀ ਹੈ।
ਚੱਲ ਜਿੱਦਾਂ ਜਿੱਦਾਂ ਤੂੰ ਕਹਿਣਾ ਫਿਰ ਜਿੱਦਾਂ।
ਕਿੱਥੇ ਮੁਲਾਜ਼ਮ ਕਿੱਥੇ ਰਹਿ ਗਏ?
ਆਂਦੇ ਪਏ, ਆਂਦੇ ਪਏ ਮੁਲਾਜ਼ਮ।
ਚੌਂਕੀ ਇੰਚਾਰਜ ਨੂੰ ਫੋਨ ਕਰ ਲੈਣਾ ਸੀ।
ਉਹ
ਸੋ ਸਾਲਟ ਦੇਖ ਸਕਦੇ ਹੋ ਸਾਈਡ ਤੇ ਪਏ, ਇਹੀ ਸਾਲਟ ਨਾਲ ਲੋਕਾਂ ਨੂੰ ਡਰਾਇਆ ਜਾ ਰਿਹਾ ਸੀਗਾ, ਆਮ ਲੋਕਾਂ ਨੂੰ। ਵਰਦੀ ਵਿੱਚ ਮੌਜੂਦ ਆ, ਦਾਤ, ਖੰਡੇ, ਛੁਰੇ ਦੇਖ ਲਓ ਗੱਡੀ 'ਚ ਕਿਹੋ ਜਿਹੇ ਹਥਿਆਰ ਰੱਖੇ ਗਏ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮ ਆ, ਕੋਈ ਆਮ ਬੰਦਾ ਇਹ ਚੀਜ਼ਾਂ ਰੱਖੇ?
ਮੈਂ ਵੀ ਜਵਾਬ
ਕਿਹਕੋ ਪਰਮਿਸ਼ਨ, ਕਿਹੜੇ ਅਫਸਰ ਨੇ ਪਰਮਿਸ਼ਨ ਦਿੱਤੀ ਇਹ ਚੀਜ਼ਾਂ ਰੱਖਣ ਦੀ?
ਮੈਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਮੈਂ ਚੋਂ ਮੈਨੂੰ ਜਿਹੜੀਆਂ ਧਮਕੀਆਂ ਦਿੱਤੀਆਂ, ਮੈਂ ਵੀ ਤੁਹਾਨੂੰ ਦੱਸਾਂਗਾ।
ਗਾਲ ਕਿਉਂ ਕੱਢਦਾ ਮੈਂ? ਗਾਲ ਕਿਉਂ ਕੱਢਦਾ ਮੈਂ?
ਮੈਂ ਗਾਲ ਨਹੀਂ ਕੱਢੀ।
ਜ਼ਿਆਦਾ ਗਰਮੀ ਹੈ?
ਮੈਂ ਭਾਜੀ, ਮੈਂ ਇਹੀ ਬੋਲਿਆ ਵੀ
ਗਾਲ ਨਹੀਂ, ਮੇਰਾ ਭਰਾ, ਗਾਲ ਨਾ ਕੱਢੀ।
ਮੈਂ ਪਹਿਲੀ ਗੱਲ ਬੋਲੀ, ਜਿਹੜੀਆਂ ਮੈਨੂੰ ਧਮਕੀਆਂ ਦਿੱਤੀਆਂ, ਵੀ ਮੈਨੂੰ ਧਮਕੀਆਂ ਦਿੱਤੀਆਂ, ਉਹਦਾ ਕਿਸੇ ਨੇ ਸੋਚਿਆ? ਜੇ ਤੁਸੀਂ ਮੇਰੀ ਖਬਰ ਚਲਾਉਣੀ, ਆਪਾਂ ਸਵੇਰ ਨੂੰ ਦੱਸਾਂਗੇ।
ਸੋ ਸਾਲਟ ਮੌਜੂਦ ਆ।
ਉਹ ਭਰਾਵਾ, ਜੋ ਮਰਜ਼ੀ ਕਰ ਜਾ।
ਜਿਹਦੇ ਸਿਰ ਤੇ ਲੋਕਾਂ ਨੂੰ ਡਰਾਇਆ ਜਾਂਦਾ ਵਾ।
ਕੋਈ ਨਹੀਂ ਡਰਾਉਂਦਾ ਕਿਸੇ ਨੂੰ।
ਇਹ ਕੀ ਕਰਦਾ ਸੀ ਸਾਲਟ ਨਾਲ?
ਕੋਈ ਨਹੀਂ ਡਰਾਉਂਦਾ ਕਿਸੇ ਨੂੰ।
ਆਫ ਡਿਊਟੀ ਸਾਲਟ ਲੈ ਕੇ ਘੁੰਮ ਰਿਹਾ?
ਨਹੀਂ, ਕੋਈ ਨਹੀਂ ਡਰਾਉਂਦਾ।
ਆਫ ਡਿਊਟੀ ਹੈ?
ਕੋਈ ਨਹੀਂ ਡਰਾਉਂਦਾ ਕਿਸੇ।
ਡਿਊਟੀ ਜਾਂ ਕਿ ਆਫ ਡਿਊਟੀ ਹੈ?
ਓਏ, ਉਹਨੂੰ ਛੱਡ ਦੇ। ਉਹ ਤੂੰ ਐਵੇਂ ਧੱਕਾ ਨਾ ਕਰ, ਮੇਰਾ ਭਰਾ, ਧੱਕਾ ਨਾ ਕਰ।
ਡਿਊਟੀ ਕਿੱਥੇ ਮੇਰਾ ਭਰਾ, ਦੱਸ ਦੇ।
ਮੈਂ ਪਹਿਲੀ ਗੱਲ ਬੋਲੀ।
ਪਹਿਲੇ ਜਿਹੜੀ ਤੜੀ 'ਚ ਬੋਲੇ ਸੀ, ਉਹੀ ਤੜੀ 'ਚ ਬੋਲੋ ਤੁਸੀਂ।
ਮੈਂ ਤੜੀ 'ਚ ਕੋਈ ਨਹੀਂ ਬੋਲਿਆ।
ਜਿੱਦਾਂ ਤੁਸੀਂ ਉਤਰੇ ਸੀਗੇ।
ਇਹ ਹੁਣ ਤੁਸੀਂ ਹੁਣ ਧੱਕਾ ਕਰ ਰਹੇ ਹੋ।
ਅੱਛਾ।
ਧੱਕਾ ਮੈਂ ਤੇਰੇ ਨਾਲ ਕਿਉਂ ਕਰਨਾ? ਮੇਰੀ ਤੇਰੇ ਨਾਲ ਦੁਸ਼ਮਣੀ ਹੈ?
ਸਵੇਰੇ।
ਮੇਰੀ ਤੇਰੇ ਨਾਲ ਦੁਸ਼ਮਣੀ ਹੈ? ਤੇਰੀ ਵੀਡੀਓ ਬਣੀ ਪਈ ਜੇ ਤੂੰ ਸਾਲਟ ਲੈ ਕੇ ਨਿਕਲਿਆ ਬਾਹਰ।
ਮੈਂ ਸ਼ਰਟ ਲੈ ਕੇ ਨਹੀਂ ਬਾਹਰ ਨਿਕਲਿਆ, ਮੈਂ ਹੱਥ ਜੋੜੇ ਤੁਹਾਡੇ ਕੋਲ।
ਕੀ ਮੈਂ ਵੀਡੀਓ ਦਿਖਾਤੀ ਫੇਰ ਲਾਈਵ 'ਚ ਵਾ ਤੇਰੀ ਵੀਡੀਓ।
ਕੋਈ ਗੱਲ ਨਹੀਂ।
ਭਰਾ ਮੇਰੇ, ਲਾਈਵ 'ਚ ਵੀਡੀਓ ਆ।
ਪਾਲਾ।
ਚੌਂਕੀ ਇੰਚਾਰਜ ਨੂੰ ਫੋਨ ਕਰੋ।
ਰੁਕ, ਫੋਨ ਕਰਦਾ।
ਕਿਹਨੂੰ ਲੈ ਕੇ ਜਾਵੇ, ਸਾਲਟ ਵੀ ਜ਼ਬਤ ਕਰੇ।
ਰੁਕ ਜਾ, ਹੁਣੇ ਹੀ ਰੁਕ।
ਹੋਰ ਕਿਸੇ ਨੂੰ ਨਾ ਡਰਾਵੇ ਅੱਗੇ ਜਾ ਕੇ।
ਉਹ ਨਹੀਂ ਭਰਾ।
ਦਿਮਾਗੀ ਇਲਾਜ ਚੱਲਣ ਦੀ ਲੋੜ ਆ ਤੁਹਾਡੀ ਵੈਸੇ।
ਚਲੋ ਕੋਈ ਗੱਲ ਨਹੀਂ, ਵਧੀਆ ਭਰਾ ਨੇ।
ਉਹ ਦੰਦ ਦੇਖਿਆ ਕਿੱਦਾਂ ਕੱਢ ਰਹੇ ਆ?
ਹੈਂ?
ਸ਼ਰਮ ਕਿਸੇ ਗੱਲ ਦੀ ਨਹੀਂ।
ਉਹ ਭਰਾਵਾ, ਸ਼ਰਮ ਕਾਹਦੀ ਗੱਲ ਦੀ ਹੈਗੀ? ਮੈਂ ਤੈਨੂੰ
ਕੀ ਇਹ ਮੁਲਾਜ਼ਮਾਂ ਵਾਲੇ ਕੰਮ ਮੇਰਾ ਭਰਾ, ਰੁਕ ਜਾ, ਪੁਲਿਸ ਨੂੰ ਲੈ ਕੇ ਜਾਊਗੀ। ਮਾਰ ਮੇਰਾ ਭਰਾ।
ਇੱਥੇ ਹੀ ਰੁਕ ਜਾ।
ਖੜਾ ਰਹਿ ਇੱਥੇ।
ਮੈਂ ਪਹਿਲੀ ਗੱਲ ਬੋਲੀ।
ਖੜਾ ਰਹਿ ਮੇਰਾ ਭਰਾ।
ਬਾਬਾ, ਕਿੱਥੇ ਹੋ?
ਬੁਲਾ ਲਓ।
ਧੱਕੇ ਨਾ ਮਾਰ ਮੇਰਾ ਭਰਾ, ਖੜਾ ਰਹਿ।
ਨਹੀਂ, ਧੱਕੇ ਨਹੀਂ ਮਾਰੇ।
ਫਿਰ ਆਰਾਮ ਨਾਲ ਖੜਾ ਰਹਿ ਇੱਥੇ।
ਆਪਣੀ ਸਾਲਟ ਕੱਢ ਕੇ ਸਾਡੀ ਗੱਡੀ ਇਹਨੇ ਆਪਣੀ
ਉਹ ਨਹੀਂ ਭਰਾਵਾ,
ਹੁਣ ਤੂੰ ਹੱਥ ਜੋੜਦਾ ਪਿਆ, ਪਹਿਲੇ ਤੂੰ ਗੁੰਡਾ ਸੀਗਾ। ਆ ਮੁਲਾਜ਼ਮ ਦੀ ਵਰਦੀ ਆ, ਤੂੰ ਤਾਂ ਆਪ ਮੁਲਾਜ਼ਮ ਆ।
ਵਾਲੀ ਗੱਡੀ 'ਚ
ਡਿਊਟੀ ਕਿੱਥੇ ਹੈ ਤੇਰੀ? ਡਿਊਟੀ ਕਿੱਥੇ ਹੈ?
ਉਹ ਯਾਰ, ਕਾਹਨੂੰ ਤੂੰ ਉਹਨਾਂ ਧੱਕਾ ਕਰੀ ਜਾਂਦਾ?
ਤੇਰੀ ਡਿਊਟੀ ਕਿੱਥੇ ਹੈ? ਡਿਊਟੀ ਕਿੱਥੇ ਹੈ ਤੇਰੀ?
ਆਪਾਂ ਲਾਈਵ ਚਲਾਉਂਦੇ ਪਏ ਆ।
ਨਹੀਂ, ਚੰਗੀ ਹੈ, ਚੰਗੀ ਗੱਲ।
ਡਿਊਟੀ ਕਿੱਥੇ ਮੈਨੂੰ ਆ ਦੱਸ ਦੇ। ਡਿਊਟੀ ਹੈਗੀ ਕਿ ਨਹੀਂ? ਮੈਂ ਏਦਾਂ ਹੀ ਬਣਿਆ ਪਿਆ ਮੈਂ।
ਆਂਦਾ ਨਾ ਦੀਪੂ।
ਮੰਨਣੀ ਹੁੰਦੀ ਗੱਲ।
ਡਿਊਟੀ ਹੈਗੀ?
ਮੇਰਾ ਭਰਾ ਇਹ।
ਰੁਕ ਜਾ, ਮੁਲਾਜ਼ਮ ਆਂਦੇ ਪਏ ਆ।
ਡਿਊਟੀ ਹੈਗੀ ਕਿ ਨਹੀਂ ਕਿਤੇ ਕਿ ਨਹੀਂ? ਕਿ ਏਦਾਂ ਹੀ ਭਰਤੀ ਹੋਇਆ ਮੈਂ?
ਮੈਂ ਤੇਰੇ ਨਾਲ, ਮੇਰਾ ਜੋੜ ਤੇ ਤੇਰੇ
ਧੱਕਾ ਨਾ ਮਾਰ ਮੇਰਾ ਭਰਾ, ਟੱਚ ਨਾ ਕਰ। 2 ਮਿੰਟ ਖੜਾ ਰਹਿ ਫੇ।
ਸਮਝ ਗਿਆ ਨਾ?
ਮੈਂ ਪੁਲਿਸ ਦੇ ਹਵਾਲੇ ਕਰਨਾ ਭਰਾ ਤੈਨੂੰ।
ਕੋਈ ਗੱਲ ਨਹੀਂ, ਚੱਲ ਆ, ਤੈਨੂੰ ਚੌਂਕੀ ਜਾਣਾ।
ਇੱਧਰ।
ਚੌਂਕੀ ਜਾਣਾ।
ਚੌਂਕੀ ਜਾਣਾ।
ਚਲੋ ਫਿਰ ਯਾਰ, ਆ ਜਾ।
ਰੁਕ ਜਾ, ਰੁਕ ਜਾ, ਆਂਦੇ ਪਏ
ਰੁਕ ਜਾ ਜਨਾਬ, ਇੱਕ ਮਿੰਟ।
ਮੈਂ ਪਹਿਲੀ ਗੱਲ ਬੋਲੀ।
ਰੁਕ ਜਾ ਮੇਰਾ ਭਰਾ।
ਮੈਂ ਪਹਿਲੀ ਗੱਲ ਬੋਲੀ, ਗੁੱਸਾ ਨਾ ਕਰਿਆ ਮੇਰਾ ਭਰਾ। ਇਹ ਵੈਪਨ ਮੇਰਾ, ਮੈਂ ਚੌਂਕੀ ਜਾਵਾਂ ਆਰਾਮ ਨਾਲ, ਗੱਡੀ ਛੱਡ ਦੇ ਇੱਥੇ ਰਹਿਣ ਦੇ। ਇਹ ਲੈ, ਇਹ ਗੱਡੀ ਤੂੰ ਸਾਂਭ ਲਿਆ, ਮੈਂ ਚੌਂਕੀ।
ਸੋ ਇਹੀ ਵਿਅਕਤੀ ਹੈ ਜਿਹਨੇ ਇਹੀ ਵੈਪਨ ਨਾਲ ਲੋਕਾਂ ਨੂੰ ਡਰਾਇਆ ਜਾ ਰਿਹਾ ਸੀਗਾ।
ਕਿਸੇ ਨੂੰ ਨਹੀਂ ਡਰਿਆ, ਕਿਸੇ ਨੂੰ ਨਹੀਂ ਡਰਿਆ।
ਮੇਰੇ ਕੋਲ ਵੀਡੀਓ ਤੇਰੀ।
ਹਥਿਆਰ ਚੱਕੋ।
ਹਥਿਆਰ ਵੀ ਚੱਕ ਲਓ, ਤੇਰਾ ਹਥਿਆਰ ਪਿਆ।
ਗੱਡੀ ਉੱਪਰ ਪਏ।
ਐਵੇਂ ਇਹ ਚੰਗੀ ਹੀ ਗੱਲ ਨਹੀਂ ਹੈਗੀ। ਤੂੰ ਐਵੇਂ
ਦੇ ਸਕਦੇ ਹੋ, ਸਾਲਟ ਇਹਨਾਂ ਨੇ ਫੜੀ ਪਈ ਹੱਥ 'ਚ।
ਸਮਝ ਗਿਆ? ਇਹ ਚੰਗੀ ਹੀ ਗੱਲ ਨਹੀਂ ਤੇਰੇ ਵਾਸਤੇ।
ਸਰ। ਰੁਕ, ਤੇਰੇ ਮੁਲਾਜ਼ਮ ਆ ਗਏ।
ਮੁਲਾਜ਼ਮ ਆ ਗਏ ਆ ਸਰ, ਭੱਜ ਗਿਆ, ਭੱਜ ਗਿਆ, ਫੜੋ ਉਹਨੂੰ।
ਸੋ ਦੇਖ ਸਕਦੇ ਆ, ਮੁਲਾਜ਼ਮ ਨੂੰ ਹੀ ਮੁਲਾਜ਼ਮਾਂ ਨੂੰ ਫੜਨਾ ਪੈ ਰਿਹਾ ਵਾ। ਆਪਣਾ ਬੰਦਾ ਛੱਡ ਕੇ ਭੱਜ ਗਿਆ। ਕੁਲਦੀਪ ਸਿੰਘ ਨਾਮ ਆ। ਕਿੱਥੇ ਦਾ ਰਹਿਣ ਵਾਲਾ ਵਾ ਜੀ ਇਹ?
ਵੀਡੀਓ ਬਣਾਓ।
ਇਹ ਕਿੱਥੇ ਦਾ ਰਹਿਣ ਵਾਲਾ ਵਾ? ਤੁਸੀਂ ਵੀ ਮੁਲਾਜ਼ਮ ਹੋ?
ਵੀਡੀਓ ਬਣਾਓ।
ਤੁਸੀਂ ਮੁਲਾਜ਼ਮ ਹੋ?
ਉਹ ਤਾਂ ਦੱਸ ਦੇਣਾ, ਵੀਡੀਓ ਨਾ ਬਣਾਓ।
ਕਿੱਥੇ ਰਹਿਣ ਵਾਲੇ?
ਇਹ ਪੁਲਿਸ ਲਾਈਨ 'ਚ ਡਿਊਟੀ ਕਰਦਾ।
ਹਾਂਜੀ।
ਪੁਲਿਸ ਲਾਈਨ ਡਿਊਟੀ ਕਰਦਾ।
ਜਲੰਧਰ ਹੀ?
ਹਾਂ।
ਤੁਹਾਡੀ ਡਿਊਟੀ ਕਿੱਥੇ ਹੈ?
ਪੁਲਿਸ ਲਾਈਨ ਵੀਡੀਓ ਨਾ ਬਣਾਓ, ਮੈਂ ਬੁਲਾ ਲੈਣਾ ਤੁਹਾਨੂੰ।
ਤੇ ਤੁਸੀਂ ਲੋਕਾਂ ਨੂੰ ਕਿਉਂ ਡਰਾਉਂਦੇ ਹੋ? ਅਸੀਂ ਤੁਹਾਨੂੰ ਕੋਈ ਮਾੜੀ ਗੱਲ ਕਹੀ? ਸਾਨੂੰ ਸਾਲਟ ਕੱਢ ਕੇ ਪੈ ਗਏ ਤੁਸੀਂ। ਤੁਸੀਂ ਨਹੀਂ ਪਏ, ਤੁਹਾਡੇ ਨਾਲ ਦਾ ਬੰਦਾ ਤੇ ਪਿਆ ਨਾ, ਤੁਹਾਡੇ ਨਾਲ ਹੀ ਸੀ। ਖੰਡੇ ਕਿਰਪਾਨਾਂ ਗੱਡੀ 'ਚ ਕੀ ਕਰ ਰਹੇ ਸੀ? ਜੇ ਪੰਜਾਬ ਪੁਲਿਸ ਦਾ ਮੁਲਾਜ਼ਮ ਹੋਵੇ, ਵਿੱਚ ਇਹ ਚੀਜ਼ਾਂ ਸ਼ੋਭਾ ਦਿੰਦੇ? ਤੁਸੀਂ ਆਪ ਦੱਸੋ। ਤੁਹਾਨੂੰ ਨਹੀਂ, ਤੁਹਾਡੇ ਤੇ ਬਲੇਮ ਨਹੀਂ ਕਰ ਰਹੇ, ਪਰ ਤੁਹਾਡੇ ਬੰਦਾ ਦੇ ਨਾਲ ਸੀ, ਗਲਤੀ ਹੈ ਕਿ ਨਹੀਂ ਉਹਦੀ?
ਮੇਰੀ ਗੱਲ ਸੁਣ।
ਗਲਤੀ ਹੈ ਕਿ ਨਹੀਂ ਉਹਦੀ?
ਕੋਈ ਸਾਲਟ ਤਾਂ ਨਾ ਕੋਈ ਚਾਕੂ ਇਸ।
ਹਾਂਜੀ ਹਾਂਜੀ ਹਾਂਜੀ।
ਇਹ ਪਤਾ ਨਹੀਂ, ਇਹ ਤੋਂ ਪਹਿਲਾਂ ਹੀ ਹੋਈ ਸੀ ਗੱਲ, ਇੱਥੇ ਆ ਬੱਸ ਸਟੈਂਡ ਦੇ ਕੋਲੇ ਹੀ ਆ। ਨਹੀਂ ਭੱਜੇਗਾ ਜੀ। ਹਾਂਜੀ।
ਉਹਨੇ ਬਾਅਦ ਪਤਾ ਹੀ ਆਪਾਂ ਨੂੰ ਭੱਜ ਕਿੱਥੇ ਗਿਆ।
ਉਹ ਜੀ, ਉਹਨਾਂ ਕੋਲ ਕਾਰ ਹੈ ਮੇਰੇ ਵੀਰ, ਸਾਡੇ ਕੋਲ ਟੂ ਵੀਲਰ ਹੈ, ਕੋਈ ਸਾਡੇ ਸਾਈਡ ਮਾਰੂਗਾ।
ਕੀ ਲੱਗਦਾ, ਮਾੜੀ ਗੱਲ ਹੈ ਪੰਜਾਬ ਪੁਲਿਸ ਦੇ ਇਦਾਂ ਦੇ ਮੁਲਾਜ਼ਮ ਹੋ ਕੇ ਇਹ ਚੀਜ਼ਾਂ ਕਰ ਰਹੇ ਆ, ਹਨਾ?
ਨਹੀਂ, ਮਾੜੀ ਗੱਲ, ਮਾੜੀ ਮਾੜੀ।
ਕਿਉਂਕਿ ਮੁਲਾਜ਼ਮ ਤਾਂ ਲੋਕਾਂ ਦੇ ਹਿੱਤ ਲਈ ਬਣੇ ਆ, ਲੋਕਾਂ ਦਾ ਸਾਥ ਦੇਣ ਲਈ ਬਣੇ, ਇਹ ਚੀਜ਼ਾਂ ਲਈ ਥੋੜੀ ਬਣੇ ਆ ਕਿ ਸਾਲਟਾ ਲੈ ਕੇ, ਸਾਲਟਾ ਇਹ ਕੰਮ ਲਈ ਦਿੱਤੀਆਂ ਪੰਜਾਬ ਪੁਲਿਸ ਨੇ, ਹਨਾ?
ਮਾੜੀ ਗੱਲ, ਮਾੜੀ ਗੱਲ, ਮਾੜੀ।
ਸੋ
ਉਹ ਸਾਰੇ ਇਦਾਂ ਹੈ ਕਿ ਬੰਦ
ਕਰਿਓ ਗੱਲ।
ਗੱਲ ਸੋ
ਕਰੋ ਬੰਦ।
ਹੈਲੋ।
ਸਾਰੇ ਇਦਾਂ ਸੀ।
ਸੋ ਬੜੇ ਹੀ ਅੱਛੇ ਕਮਿਸ਼ਨਰ ਮੈਡਮ ਧਨਪ੍ਰੀਤ ਕੌਰ ਜਲੰਧਰ ਚ ਨੇ, ਉਹਨਾਂ ਦੇ ਹੁੰਦੇ ਇਹ ਚੀਜ਼ਾਂ ਹੋ ਰਹੀਆਂ ਵਾ। ਉਹਨਾਂ ਨੂੰ ਵੀ ਗੁਜ਼ਾਰਿਸ਼ ਆ ਕਿ ਇਹ ਚੀਜ਼ਾਂ ਰੋਕੀਆਂ ਜਾਣ ਤੇ ਇਹ ਮੁਲਾਜ਼ਮਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਬੜੇ ਹੀ ਅੱਛੇ ਨੇਚਰ ਦੇ ਨੇ ਤੇ ਬੜੇ ਹੀ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਵਾਲੇ ਨੇ।
ਇਹਨੇ ਨਹੀਂ ਜਨਰਲ ਡਿਊਟੀ ਕਰਦੇ ਆਪਾਂ।
ਅੱਛਾ, ਉਹ ਵੈਪਨ ਕਿਹੜਾ ਸੀ ਉਹਨਾਂ ਕੋਲ?
ਅਸਾਲਟ ਸੀ
ਸਾਲਟ ਆਊਟ ਚੋਂ ਟੀਮ ਚੋਂ ਸਾਲਟ ਪੱਕੀ ਸਾਲਟ ਉਹਨੂੰ ਰਾਟ ਕੀਤੀ ਆ ਭਾਈ, ਬੰਦ ਕਰੀ।
ਕਰਿਓ ਆ ਕੇ ਟੀਮ ਚ।
ਭਾਈ, ਲਾਈਵ ਚੱਲ ਰਿਹਾ, ਤੁਸੀਂ ਦੱਸੋ।
ਇਹਨੂੰ ਬੰਦ ਕਰੀ, ਚੰਗਾ ਲੱਗਦਾ ਮੈਂ ਦੱਸਦਾ ਵੀ ਚੰਗਾ ਲੱਗਦਾ ਵੀ।
ਸੋ ਇਹ ਤਸਵੀਰਾਂ ਨੇ ਜਲੰਧਰ ਦੀਆਂ। ਸੋ ਇਹਨਾਂ ਤਸਵੀਰਾਂ ਨਾਲ ਮੈਂ ਰੰਜਮ ਥਾਪਰ ਤੁਹਾਡੇ ਤੋਂ ਨਾਲ ਅਲਵਿਦਾ। ਹੁਣ ਦੇਖਣਾ ਹੋਵੇਗਾ ਕਿ ਇਹ ਮੁਲਾਜ਼ਮਾਂ ਤੇ ਕੀ ਕਾਰਵਾਈ ਹੁੰਦੀ ਹੈ।
ਗੱਡੀ ਮੇਰੇ ਲੱਗਦੀ।